प्राइवेट हॉस्पिटल का बिल इंश्योरेंस कवर करो कि नहीं मुख्यमंत्री से योजना कार्ड है क्या फिर कोई टेंशन नहीं थोड़ा सारा ट्रीटमेंट कैशलेस है बिना पैसे आ दे जी हां हर एक नागरिक जिधर है वो मुख्यमंत्री सेहत कार्ड जो बन गया तो दस लाख रुपये का मुफ्त कैशलेस जो इलाज कराने के काबिल भी होगा एलिजिबल भी होगा पंजाब सरकार लेके आई है दुनिया की पहली सेहत योजना हूं पैसे की घाट कारण कोई भी नागरिक वधिया इलाज तो वांझा नहीं रहेगा सेहत का हक सब ले ਪੰਜਾਬ ਦੀ ਸਿਆਸਤ ਜਿਹੜੀ ਹੈ ਉਹਦੇ ਵਿੱਚ ਜਦੋਂ ਦੋ ਧਿਰਾਂ ਰਹੀਆਂ ਨੇ ਇੱਕਦੋ ਨਾਲ ਲੱਗਵੀ ਸੀ ਉਹਨਾਂ ਦੇ ਉਦੋਂ ਪੰਜਾਬ ਦੇ ਵਿੱਚ ਸਿਆਸਤ ਕਿਸ ਕਿਸਮ ਦੀ ਹੁੰਦੀ ਸੀ ਤੇ ਜਦੋਂ ਪੰਜਾਬ ਦੇ ਲੋਕਾਂ ਨੇ 2022 ਦੇ ਵਿੱਚ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਫਤਵਾ ਦਿੱਤਾ ਤੇ ਇਹਨਾਂ ਦੇ ਫਿਰ ਥੰਮ ਜਿਹੜੇ ਸੀ ਉਹ ਕਿਵੇਂ ਡਿੱਗੇ ਮਿਲ ਕੇ ਖੇਡਣ ਵਾਲੇ ਇਹ ਲੋਕ ਆਪਣੀ ਅਸਲੀਅਤ ਆਪ ਹੀ ਹੌਲੀ-ਹੌਲੀ ਦੱਸਣ ਲੱਗੇ ਨੇ ਹੁੰਦਾ ਕੀ ਸੀਗਾ ਪੰਜਾਬ ਦੀ ਸਿਆਸਤ ਦੇ ਵਿੱਚ ਉੱਤਰ ਕਾਟੋ ਮੈਚੜਾਂ ਦੀ ਕਹਾਵਤ ਦੇ ਅਨਸਾਰ ਪੰਜ ਸਾਲ ਉਹਦੇ ਫਿਰ ਪੰਜ ਸਾਲ ਉਹਦੇ ਪੰਜ ਸਾਲ ਤੂੰ ਮੈਨੂੰ ਨਹੀਂ ਪੁੱਛਣਾ ਫਿਰ ਅਗਲੇ ਪੰਜ ਸਾਲ ਮੈਂ ਤੈਨੂੰ ਨਹੀਂ ਪੁੱਛੂੰਗਾ ਜੇ ਇੱਕ ਸਰਕਾਰ ਦੇ ਵਿੱਚ ਜਿਹਦੀ ਗਈ ਸੀ ਸਰਕਾਰ ਉਹਦੇ ਉੱਤੇ ਕੋਈ ਮਾਮਲਾ ਦਰਜ ਹੋ ਗਿਆ ਤਾਜਰੋ ਉਹਦੀ ਸਰਕਾਰ ਆਈ ਸਾਰੇ ਦੇ ਸਾਰੇ ਗਵਾਹ ਤੱਕ ਮੁੱਕਰ ਗਏ ਸਾਰਾ ਕੇਸ ਖਤਮ ਹੋ ਗਿਆ ਤੇ ਫਿਰ ਵਾਹ ਕੇ ਚਾਚਿਆਂ ਭਤੀਜਿਆਂ ਨੇ ਸਲਾਹ ਕੀਤੀ ਕਿ ਐਉਂ ਇੱਕ ਦੂਜੇ ਦਾ ਨੁਕਸਾਨ ਕਿਉਂ ਕਰਨਾ ਆਪਾਂ ਮਿਲ ਕੇ ਕਿਉਂ ਨਾ ਇਹ ਗੇਮ ਖੇਡੀਏ ਤੇ ਸਾਰੀ ਪਰਦੇ ਦੇ ਪਿੱਛੇ ਕਿਸੇ ਟਾਈਮ ਰੱਜਦੀ ਹੁੰਦੀ ਸੀ ਉਦੋਂ ਤੱਕ ਜਦੋਂ ਇਹ ਲੋਕ ਬਟਿੰਡੇ ਕੁਝ ਕਹਿੰਦੇ ਸਨ ਸੰਗਰੂਰ ਆ ਕੇ ਕੁਝ ਕਹਿੰਦੇ ਸਨ ਤੇ ਚੰਡੀਗੜ੍ਹ ਤੱਕ ਆਉਂਦਿਆਂ-ਆਉਂਦਿਆਂ ਬਿਆਨ ਬਿਲਕੁਲ ਹੀ ਕੰਪਲੀਟ ਬਦਲ ਜਾਂਦਾ ਸੀ। ਨਾ ਬਠਿੰਡੇ ਵਾਲਿਆਂ ਨੂੰ ਕੁਝ ਪਤਾ ਸੀ ਵੀ ਇਹ ਸੰਗਰੂਰ ਕੀ ਬੋਲੇ ਨੇ, ਨਾ ਸੰਗਰੂਰ ਵਾਲਿਆਂ ਨੂੰ ਇਹ ਪਤਾ ਸੀ ਕਿ ਇਹਨਾਂ ਨੇ ਚੰਡੀਗੜ੍ਹ ਜਾ ਕੇ ਕੀ ਬੋਲਿਆ। ਇਹ ਤੁਹਾਡੇ ਸਭ ਦੀ ਬਦੌਲਤ ਹੌਲੀ-ਹੌਲੀ ਇਹਨਾਂ ਦੀਆਂ ਚੀਜ਼ਾਂ ਸਾਹਮਣੇ ਆਉਣੀਆਂ ਸ਼ੁਰੂ ਹੋਈਆਂ। ਬੁੱਕਲ ਦੇ ਵਿੱਚ ਗੁੜ ਕਿਵੇਂ ਭੁਰਦੇ ਸੀ? ਆਹ ਸੀਟ ਤੇਰੀ ਹੋਗੀ। ਆਹ ਮੈਨੂੰ ਛੱਡ ਦੇ। ਉਹ ਮੈਂ ਇਹਨੂੰ ਨਜਿੱਤਨ ਦਿੰਦਾ ਇੱਥੋਂ ਤੂੰ ਇਹਨੂੰ ਨਾ ਹਾਰਨ ਦੇਈ ਪਟਿਆਲਾ ਮੇਰਾ ਹੋ ਗਿਆ ਲੰਬੀ ਤੁਹਾਡਾ ਹੋ ਗਿਆ ਲਹਿਰਾ ਗਾਗਾ ਪਠੱਲ ਜੀ ਦਾ ਹੋ ਗਿਆ ਸੁਨਾਮ ਦੂਜਿਆਂ ਦਾ ਹੋ ਗਿਆ ਇਸੇ ਤਰੀਕੇ ਦੇ ਨਾਲ ਦੁਆਬੇ ਦੇ ਖੇਤਰ ਦੇ ਵਿੱਚ ਹੁੰਦਾ ਸੀ ਇਹੀ ਕੁਛ ਮਾਝੇ ਦੇ ਵਿੱਚ ਹੁੰਦਾ ਸੀ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਬਹੁਤ ਸਾਰੇ ਉਹਨਾਂ ਲੋਕਾਂ ਦੀਆਂ ਇੰਟਰਵਿਊਜ਼ ਸੁਣੀਆਂ ਹੋਣਗੀਆਂ ਵੱਖ-ਵੱਖ ਥਾਵਾਂ ਦੇ ਉੱਤੇ ਕਿ ਮਾਝੇ ਦੇ ਵਿੱਚ ਕਿਹੜੇ ਤਰੀਕੇ ਦੇ ਨਾਲ ਖੇਡ ਖੇਡੀ ਜਾਂਦੀ ਸੀ ਕਿਨੂੰ ਥੱਲੇ ਲਾਉਣਾ ਹੈ ਕਿਨੂੰ ਕਿਹੜੇ ਤਰੀਕੇ ਦੇ ਨਾਲ ਥੱਲੇ ਲਾਉਣਾ ਹੈ ਇਹ ਅਸਲੀਅਤ ਹੌਲੀ-ਹੌਲੀ ਸਾਹਮਣੇ ਆਉਣੀ ਸ਼ੁਰੂ ਹੋਈ ਇੱਕ ਜਿਹੜੀ ਛੋਟੀ ਜੀ ਝਲਕ ਤੁਸੀਂ ਵੈਸੇ ਵੇਖੀ ਹੋਣੀ ਆ ਪਰ ਮੈਂ ਅੱਜ ਪ੍ਰੈਸ ਕਾਨਫਰੰਸ ਦੇ ਵਿੱਚ ਤੁਹਾਨੂੰ ਵਿਖਾਉਣੀ ਚਾਹੁੰਦਾ ਇਸ ਤੋਂ ਪਹਿਲਾਂ ਕਿ ਮੈਂ ਅੱਗੇ ਚੱਲਾਂ ਇੱਕ ਵਾਰੀ ਪਲੇ ਕਰਨਾ ਰਵਨੀਤ ਸਿੰਘ ਬਿੱਟੂ ਜੀ ਵੱਲੋਂ ਆਖੇ ਗਏ ਹਾਈ ਕਮਾਂਡ ਨੇ ਕਿਹਾ ਰਾਹੁਲ ਗਾਂਧੀ ਹੁਰਾ ਨੇ ਕਿਹਾ ਹੋਊਗਾ ਸੋਨੀਆ ਗਾਂਧੀ ਜੀ ਨੇ ਕਿਹਾ ਹੋਊਗਾ ਜਾ ਇਹ ਉਸ ਵੇਲੇ ਜਿਹੜੇ ਪੰਜਾਬ ਨੂੰ ਦੇਖ ਰਹੇ ਸੀ ਉਹਨਾਂ ਨੇ ਕਿਹਾ ਹੋਊਗਾ ਉਹਨਾਂ ਨੂੰ ਕਿਹਨੇ ਕਿਹਾ ਹੋਊਗਾ ਅਕਾਲੀ ਦਲ ਨੇ ਕਿ ਭਗਵੰਤ ਮਾਨ ਹੁਰੀ 17 ਦੇ ਵਿੱਚ ਲੜਨ ਵਾਸਤੇ ਆ ਗਏ ਉਹਨਾਂ ਨੂੰ ਹਰਾਉਣਾ ਕਿਵੇਂ ਆ ਬਿੱਟੂ ਜੀ ਆਪ ਕਹਿ ਰਹੇ ਭਗਵੰਤ ਮਾਨ ਹਰਾਂ ਨੂੰ ਹਰਾਇਆ ਸੁਖਬੀਰ ਸਿੰਘ ਬਾਦਲ ਹਰਾਂ ਨੂੰ ਉੱਥੋਂ ਜਾ ਕੇ ਜਿਤਾਇਆ ਮੁੜ ਕੇ ਕਹਿੰਦੇ ਮੈਨੂੰ ਪੁੱਛਿਆ ਨਹੀਂ ਜੇ ਰਵਨੀਤ ਸਿੰਘ ਬਿੱਟੂ ਹੁਰੀ ਉੱਥੇ ਨਾ ਜਾਂਦੇ ਤਾਂ ਉਸ ਵੇਲੇ ਭਗਵੰਤ ਮਾਨ ਹੁਰੀ ਜਿੱਤ ਰਹੇ ਸੀ ਹੰਸਰਾ ਜੋਸਨ ਹੋਰਾਂ ਨੂੰ ਉਹ ਟਿਕਟ ਮਿਲਣੀ ਸੀ ਇਹਨਾਂ ਨੂੰ ਇਹ ਸੀ ਵੀ ਉਹਨਾਂ ਨੇ ਜਿੱਤਣਾ ਨਹੀਂ ਇੱਕ ਸਮਝੌਤਾ ਲੰਬੀ ਵਾਲੀ ਸੀਟ ਦੇ ਉੱਤੇ ਕੀਤਾ ਗਿਆ ਸਭ ਨੂੰ ਪਤਾ ਹੈ ਕਿ ਉਸ ਜਗ੍ਹਾ ਦੇ ਉੱਤੇ ਜਰਨੈਲ ਸਿੰਘ ਹੋਰਾਂ ਦੀ ਪੋਜੀਸ਼ਨ ਉਸ ਵੇਲੇ ਵਧੀਆ ਸੀ ਉਹਨਾਂ ਨੂੰ ਹਰਾਉਣ ਦੇ ਵਾਸਤੇ ਕੌਣ ਜਾਂਦਾ ਹੈ ਕੈਪਟਨ ਅਮਰਿੰਦਰ ਸਿੰਘ ਹੁਰੀ ਨਾ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ ਪਹਿਲਾਂ ਦੋ ਵਾਰੀ ਕਿਸੇ ਜਗ੍ਹਾ ਤੋਂ ਜਿਹੜੀਆਂ ਸੀ ਉਹ ਚੋਣਾਂ ਲੜੀਆਂ ਨਾ ਉਸ ਤੋਂ ਬਾਅਦ ਲੜੀਆਂ ਰਵਨੀਤ ਸਿੰਘ ਬਿੱਟੂ ਹੁਰੀ ਉਦੋਂ ਲੜਨ ਦੇ ਵਾਸਤੇ ਚਲੇ ਗਏ ਉੱਥੇ ਜਲਾਲਾਬਾਦ ਮੁੜ ਕੇ ਤਾਂ ਨਹੀਂ ਗਏ ਕਦੀ ਕੈਪਟਨ ਅਮਰਿੰਦਰ ਸਿੰਘ ਹੁਰੀ ਲੰਬੀ ਉਸ ਵੇਲੇ ਲੜਨ ਚਲੇ ਗਏ ਮੁੜ ਕੇ ਤਾਂ ਕਦੀ ਨਹੀਂ ਗਏ ਉਹਦਾ ਕਾਰਨ ਕੀ ਸੀਗਾ ਕਿ 17 ਦੇ ਵਿੱਚ ਇਹਨਾਂ ਨੇ ਸਰਕਾਰ ਆਉਣ ਤੋਂ ਰੋਕਣੀ ਸੀ ਕਿਸੇ ਤਰੀਕੇ ਦੇ ਨਾਲ ਕਿ ਜੇ ਤੀਜੀ ਧਿਰ ਆ ਗਈ ਫਿਰ ਸਾਡੇ ਦੋਹਾਂ ਦਾ ਕੀ ਬਣੂਗਾ ਕਿਉਂਕਿ ਅਸੀਂ ਤਾਂ ਮਿਲ ਕੇ ਖੇਡ ਰਹੇ ਹਾਂ ਇਹ 5 ਸਾਲ ਤੂੰ ਲੁੱਟ 5 ਸਾਲ ਫਿਰ ਮੈਂ ਲੁੱਟੂਗਾ ਜਦੋਂ ਮੇਰੀ ਸੱਤਾ ਆ ਗਈ ਮੈਂ ਤੈਨੂੰ ਕੁਝ ਨਹੀਂ ਕਹਿਣਾ ਤੇ ਜੇ ਮੇਰੀ ਸੱਤਾ ਆ ਗਈ ਤੇ ਤੂੰ ਮੈਨੂੰ ਕੁਝ ਨਾ ਕਹੀਂ ਇਹ ਜਿਹੜਾ ਮਿਲ ਕੇ ਖੇਡ ਖੇਡੀ ਜਾ ਰਹੀ ਸੀ ਤੁਸੀਂ ਵੇਖੋ ਇਸ ਵੇਲੇ ਜਿਹੜੀ ਬੁਖਲਾਹਟ ਹੈ ਉਹ ਇਸ ਟਾਈਪ ਦੀ ਹੈ ਨਾ ਇਹਨਾਂ ਨੂੰ ਇਹ ਪਤਾ ਲੱਗ ਰਿਹਾ ਕੀ ਬੋਲਣਾ ਕੀ ਨਹੀਂ ਬੋਲਣਾ ਲਫ਼ਜ਼ ਬਦੋ ਬਦੀ ਇਹਨਾਂ ਦੇ ਮੂੰਹ ਦੇ ਵਿੱਚੋਂ ਬਾਹਰ ਨਿਕਲ ਰਹੇ ਨੇ ਕਿਉਂ ਕਿਉਂਕਿ ਜਦੋਂ ਆਮ ਘਰਾਂ ਦੇ ਵਿੱਚੋਂ ਉੱਠੇ ਹੋਏ ਲੋਕ ਇੱਕ ਸਤੌਜ ਪਿੰਡ ਤੋਂ ਉੱਠਿਆ ਹੋਇਆ ਇੱਕ ਜਿਹੜੇ ਕਾਮੇਡੀਅਨ ਸੀ ਉਹ ਜਦੋਂ ਪੰਜਾਬ ਦੀ ਸੱਤਾ ਦੇ ਵਿੱਚ ਆ ਕੇ ਦਸਤਕ ਦਿੰਦਾ ਇਹਨਾਂ ਦੀ ਅਸਲੀਅਤ ਜਿਹੜੀ ਹੈ ਉਹ ਖੋਲ ਕੇ ਸਾਹਮਣੇ ਰੱਖਦਾ ਤੇ ਪੰਜਾਬ ਦੇ ਲੋਕ ਸੋਚਦੇ ਨੇ ਪੰਜਾਬ ਦੇ ਲੋਕਾਂ ਨੂੰ ਇਹ ਤਸਵੀਰ ਸਮਝ ਆ ਜਾਂਦੀ ਹੈ ਕਿ ਇਹ ਲੋਕ ਤਾਂ ਸਾਰੇ ਮਿਲ ਕੇ ਖੇਡ ਰਹੇ ਨੇ ਤੇ ਫੇਰ ਬਾਈ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਵੀ ਹਾਰ ਜਾਂਦੇ ਨੇ ਵਿਕਰਮ ਸਿੰਘ ਮਜੀਠੀਆ ਵੀ ਹਾਰ ਜਾਂਦੇ ਨੇ ਪ੍ਰਕਾਸ਼ ਸਿੰਘ ਬਾਦਲ ਵੀ ਹਾਰ ਜਾਂਦੇ ਨੇ ਸੁਖਬੀਰ ਸਿੰਘ ਬਾਦਲ ਵੀ ਹਾਰ ਜਾਂਦੇ ਨੇ ਇਹਨਾਂ ਦੇ ਨਾਲ-ਨਾਲ ਨਵਜੋਤ ਸਿੰਘ ਸਿੱਧੂ ਹੁਰੀ ਵੀ ਹਾਰ ਜਾਂਦੇ ਨੇ ਵੱਡੇ ਵੱਡੇ ਥੰਮ ਛੁੱਟੇ ਕਿਉਂ ਡਿੱਗੇ ਕਿਉਂਕਿ ਲੋਕਾਂ ਨੂੰ ਇਹ ਅਸਲੀਅਤ ਸਮਝ ਆ ਗਈ ਪਰ ਅੱਜ ਹਾਲਾਤ ਜਿਹੜੇ ਉਹ ਇਹ ਬਣਿਆ ਕਿ ਆਪ ਹੀ ਸਾਰਾ ਕੁਝ ਇਹਨਾਂ ਨੇ ਦੱਸਣਾ ਸ਼ੁਰੂ ਕਰ ਦਿੱਤਾ ਰਵਨੀਤ ਸਿੰਘ ਬਿੱਟੂ ਹੁਰੀ ਇੱਕ ਅਹੁਦੇ ਦੇ ਉੱਤੇ ਨੇ ਆਸ ਵੜੇ ਉਹ ਮੰਤਰੀ ਨੇ ਸੈਂਟਰ ਦੇ ਵਿੱਚ ਉਹ ਝੂਠ ਤਾਂ ਬੋਲ ਨਹੀਂ ਰਹੇ ਕਿ ਮੈਨੂੰ ਕਹਿ ਕੇ ਭੇਜਿਆ ਗਿਆ ਸੀ ਕਿ ਭਗਵੰਤ ਮਾਨ ਹੋਰਾਂ ਨੂੰ ਉੱਥੋਂ ਹਰਉਣਾ ਤੇ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਆਪਾਂ ਜਿਤਾਉਣਾ ਰਵਨੀਤ ਸਿੰਘ ਬਿੱਟੂ ਹਰੀ ਤਾਂ ਕਾਂਗਰਸ ਦੇ ਵਿੱਚ ਸਨ ਉਸ ਵੇਲੇ ਫਿਰ ਕਾਂਗਰਸ ਨੇ ਕੀਦੇ ਕੈਦ ਦੇ ਉੱਤੇ ਉਹਨਾਂ ਨੂੰ ਉੱਥੇ ਭੇਜਿਆ ਇਹ ਤਸਵੀਰ ਇਹ ਸਾਰਾ ਕੁਝ ਜਿਹੜਾ ਜੀ ਪੰਜਾਬ ਦੇ ਲੋਕਾਂ ਦੇ ਹੁਣ ਤੱਕ ਘਟੋ ਘਟ ਸਾਹਮਣੇ ਆ ਇਹ ਤਾਂ ਆਪ ਹੀ ਸਾਰਾ ਕੁਝ ਦੱਸੀ ਜਾ ਰਹੇ ਨੇ ਕਹਨੇ ਇੱਥੇ ਇਹਨੂੰ ਭੇਜਿਆ ਸੀਗਾ ਆ ਜਿਹੜੀ ਗੋਟੀ ਸੀ ਇਸ ਤਰੀਕੇ ਦੇ ਨਾਲ ਇੱਥੋਂ ਐਦਾਂ ਕਰਨੀ ਸੀ ਇਹਨਾਂ ਨੇ ਪੰਜਾਬ ਨੂੰ 12 ਟਾਣੀ ਸਮਝਿਆ ਜਿਵੇਂ 12 ਟਾਣੀ ਖੇਡੀਦੀ ਆ ਉਸ ਤਰੀਕੇ ਦੇ ਨਾਲ ਪੰਜਾਬ ਦੀ ਇੱਕ ਇੱਕ ਸੀਟ ਦੇ ਉੱਤੇ ਇਹਨਾਂ ਦੇ ਵੱਲੋਂ ਇਸ ਕਿਸਮ ਦੀ ਅੰਦਰ ਵੜ ਕੇ ਜਿਹੜੀ ਉਹ ਸਮਝੌਤੇ ਵਾਲੀ ਖੇਡ ਖੇਡੀ ਜਾਂਦੀ ਸੀ ਇਸੇ ਕਰਕੇ ਕੋਈ ਵੱਡਾ ਨੇਤਾ ਜਿਹੜਾ ਉਹ ਕਦੇ ਨਹੀਂ ਹਾਰਦਾ ਚਾਹੇ ਉਹ ਸਰਕਾਰ ਦੇ ਵਿੱਚ ਰਿਹਾ ਹੋਵੇ ਜਾਂ ਸਰਕਾਰ ਦੇ ਵਿੱਚ ਨਾ ਰਿਹਾ ਹੋਵੇ ਲੋਕਾਂ ਨੂੰ ਵੀ ਇਹ ਕਹਾਣੀ ਸਮਝ ਨਹੀਂ ਸੀ ਆਉਂਦੀ ਲੋਕਾਂ ਨੂੰ ਇਹ ਪਤਾ ਲੱਗਦਾ ਸੀ ਕਿ ਪਤਾ ਨਹੀਂ ਇਹਨਾਂ ਦੇ ਕਦ ਸਿਆਸੀ ਤੌਰ ਦੇ ਉੱਤੇ ਏਡੇ ਵੱਡੇ ਨੇ ਕਿ ਇਹ ਕਦੇ ਹਾਰ ਨਹੀਂ ਸਕਦੇ ਪਰ 22 ਦੇ ਵਿੱਚ ਮਾਨ ਸਾਹਿਬ ਦੀ ਆਵਾਜ਼ ਆ ਕਰਕੇ ਕਿਉਂਕਿ ਮਾਨ ਸਾਹਿਬ ਨੇ ਇਹਨਾਂ ਦੀ ਅਸਲੀਅਤ 14 ਦੇ ਵਿੱਚ ਜਦੋਂ ਪਹਿਲੇ ਉਹਨਾਂ ਨੇ ਲੋਕ ਸਭਾ ਦੀ ਚੋਣ ਲੜੀ ਉਦੋਂ ਤੋਂ ਦੱਸਣੀ ਸ਼ੁਰੂ ਕੀਤੀ ਸ਼ਾਇਦ ਉਦੋਂ ਸੰਗਰੂਰ ਵਾਲਿਆਂ ਨੂੰ ਸਮਝ ਆ ਲੱਗੀ ਲੋਕ ਸਭਾ ਸੰਗਰੂਰ ਤੇ ਫਿਰ 19 ਦੇ ਵਿੱਚ ਦੱਸੀ ਸੰਘਰੂਰ ਵਾਲਿਆਂ ਨੇ 14 ਵਾਲੇ ਕੰਮ ਦੇਖ ਲਏ ਸੀ 19 ਦੇ ਵਿੱਚ ਉਹਨਾਂ ਨੇ ਫਤਵਾ ਫਿਰ ਮਾਨ ਸਾਹਿਬ ਦੇ ਹੱਕ ਦੇ ਵਿੱਚ ਦਿੱਤਾ ਦੋ ਵਾਰੀ ਲੋਕ ਸਭਾ ਜਿੱਤਣ ਤੋਂ ਬਾਅਦ ਉਹ ਜਿਹੜਾ ਮੈਸੇਜ ਸੀਗਾ ਸਮੁੱਚੇ ਪੰਜਾਬ ਦੇ ਵਿੱਚ ਟਰੈਵਲ ਕੀਤਾ ਕਿ ਇਹ ਲੋਕ ਮਿਲ ਕੇ ਆਪਸ ਦੇ ਵਿੱਚ ਖੇਡ ਰਹੇ ਨੇ ਔਰ ਇਸ ਖੇਡ ਦੇ ਵਿੱਚ ਇਹਨਾਂ ਨੇ ਜੋ ਨੁਕਸਾਨ ਪੰਜਾਬ ਦਾ ਕੀਤਾ ਜੇ ਉਹਦੀ ਸਾਰੀ ਗਿਣਤੀ ਮਿੰਤੀ ਕਰਨੀ ਹੋਵੇ ਤਾਂ ਘੰਟਿਆਂ ਬੱਧੀ ਉਹ ਬੋਲਣਾ ਪੈਣਾ ਹੈ ਪਰ ਹੁਣ ਪੰਜਾਬ ਦੇ ਲੋਕਾਂ ਦੇ ਸਾਹਮਣੇ ਬਿਲਕੁਲ ਕ੍ਰਿਸਟਲ ਕਲੀਅਰ ਹੈ ਕਿ ਇਹ ਲੋਕ ਕਿਸ ਤਰੀਕੇ ਦੀ ਰਾਜਨੀਤੀ ਪੰਜਾਬ ਦੇ ਵਿੱਚ ਕਰਦੇ ਰਹੇ ਮਿਲ ਕੇ ਔਰ ਮਿਲ ਕੇ ਕੀ ਨੁਕਸਾਨ ਕਰਦੇ ਰਹੇ ਇੱਥੋਂ ਤੋਂ ਮੈਨੂੰ ਜਿਤਾ ਦੇ ਇਸ ਜਗ੍ਹਾ ਦੇ ਉੱਤੇ ਮੈਂ ਤੁਹਾਨੂੰ ਜਿਤਾ ਦੂੰਗਾ ਕਿਉਂਕਿ ਜੇ ਕੈਪਟਨ ਅਮਰਿੰਦਰ ਸਿੰਘ ਹੁਰੀ ਲੰਬੀ ਲੜਨ ਦੇ ਵਾਸਤੇ ਗਏ ਤਾਂ ਉਹਨਾਂ ਦੀ ਪਟਿਆਲੇ ਵਾਲੀ ਸੀਟ ਜਿਹੜੀ ਸੀ ਉਹ ਸੁਰੱਖਿਤ ਹੋਗੀ ਤੇ ਜੇ ਰਵਨੀਤ ਸਿੰਘ ਬਿੱਟੂ ਹੁਰਾ ਨੂੰ ਕਾਂਗਰਸ ਨੇ ਜਲਾਲਾਬਾਦ ਲੜਨ ਦੇ ਵਾਸਤੇ ਭੇਜਿਆ ਤਾਂ ਇਹਦੇ ਇਹਵਜ਼ ਦੇ ਵਿੱਚ ਉਹਨਾਂ ਨੇ ਕੁਝ ਸੀਟਾਂ ਲੜੀਆਂ ਉਹ ਕਾਲੀ ਦਲ ਨੂੰ ਦਵਾਈਆਂ ਹੋਣਗੀਆਂ ਇਸ ਕਿਸਮ ਦੀ ਜਿਹੜੀ ਸਿਆਸਤ ਸੀ ਉਹਦਾ ਅੰਤ ਕੀਤਾ ਕਿਹਨੇ ਇੱਕ ਆਮ ਘਰ ਦੇ ਵਿੱਚੋਂ ਉੱਠੇ ਹੋਏ ਉਸ ਵਿਅਕਤੀ ਨੇ ਜਿਹਦੇ ਦੁਆਲੇ ਅੱਜ ਇਹ ਸਾਰੇ ਇਸ ਤਰੀਕੇ ਦੇ ਨਾਲ ਹੋਏ ਹੋਏ ਨੇ ਕਿ ਪਤਾ ਨਹੀਂ ਕੀ ਨੁਕਸਾਨ ਉਹਨੇ ਪੰਜਾਬ ਦਾ ਕਰ ਦਿੱਤਾ ਜਿਹੜਾ ਬੋਲਦਾ ਜਿਹੜਾ ਉੱਠਦਾ ਉਹ ਕਹਿੰਦਾ ਮੈਨੂੰ ਆ ਲੈੰਦਿਓ ਸਭ ਤੋਂ ਪਹਿਲਾਂ ਮੈਂ ਭਗਵੰਤ ਮਾਨ ਨੂੰ ਜਿਹੜਾ ਫੜੂੰਗਾ ਉਹਨੇ ਕੀ ਗੁਨਾਹ ਕੀਤਾ ਉਹਨੇ ਪੰਜਾਬ ਦੇ ਇਰੀਗੇਸ਼ਨ ਸਿਸਟਮ ਦੇ ਵਿੱਚ ਐਸੀ ਕ੍ਰਾਂਤੀ ਲਿਆਂਦੀ 45 ਸਾਲ ਤੋਂ ਬਾਅਦ ਟੇਲਾ ਤੱਕ ਪਾਣੀ ਪਹੁੰਚ ਗਿਆ ਐਸਐਸਐਟ ਵਰਗੀ ਸੋਚ ਮਾਨ ਸਾਹਿਬ ਦੀ ਹੀ ਹੋ ਸਕਦੀ ਹੈ ਜਿੱਥੇ 6 ਤੋਂ 6.5 ਮਿੰਟ ਦੇ ਵਿੱਚ ਹਾਦਸੇ ਵਾਲੀ ਜਗ੍ਹਾ ਦੇ ਉੱਤੇ ਕੋਈ ਨਾ ਕੋਈ ਗੱਡੀ ਜਿਹੜੀ ਆ ਉਹ ਪਹੁੰਚ ਜਾਂਦੀ ਹੈ ਔਰ ਮਰੀਜ਼ ਨੂੰ ਬਚਾਇਆ ਜਾਂਦਾ ਔਰ ਮਰੀਜ਼ ਦਾ ਜਿਹੜੇ ਜ਼ਖਮੀ ਹੋਏ ਨੇ ਉਹਨਾਂ ਦਾ ਸਮਾਨ ਲੁੱਟਣ ਤੋਂ ਬਚਾਇਆ ਜਾਂਦਾ 16 ਟੋਲ ਪਲਾਜੇ ਮਾਨ ਸਾਹਿਬ ਵਰਗਾ ਵਿਅਕਤੀ ਹੀ ਬੰਦ ਕਰ ਸਕਦਾ ਕਿਸੇ ਸੂਬੇ ਦੇ ਵਿੱਚ ਤੁਸੀਂ ਨਹੀਂ ਸੁਣਿਆ ਹੋਊਗਾ 600 ਯੂਨਿਟ ਲੋਕਾਂ ਨੂੰ ਬਿਜਲੀ ਮਾਨ ਸਾਹਿਬ ਦੀ ਸਰਕਾਰ ਹੀ ਦੇ ਸਕੀ ਹੈ 10 ਲੱਖ ਰੁਪਏ ਦਾ ਸਿਹਤ ਬੀਮਾ ਯੋਜਨਾ ਮੁੱਖ ਮੰਤਰੀ ਸਿਹਤ ਯੋਜਨਾ ਦੇ ਤਹਿਤ ਮਾਨ ਸਾਹਿਬ ਦੀ ਸਰਕਾਰ ਨੇ ਹੀ ਕਮਿਟਮੈਂਟ ਜਿਹੜੀ ਹੈ ਉਹ ਲੋਕਾਂ ਦੇ ਨਾਲ ਕੀਤੀ ਆ ਕੰਮ ਬੜੇ ਨੇ ਪਰ ਇਹ ਕੰਮਾਂ ਦੇ ਉੱਤੇ ਗੱਲ ਹੀ ਨਹੀਂ ਕਰਦੇ ਗੱਲ ਕੀ ਕਰਦੇ ਨੇ ਸਾਨੂੰ ਆ ਲੈੰਦਿਓ ਸਾਡੀ ਵਾਰੀ ਆ ਲੈੰਦਿਓ ਅਸੀਂ ਕੀ ਕਰਾਂਗੇ ਮਾਨ ਸਾਹਿਬ ਨੂੰ ਫੜਾਂਗੇ ਮਾਨ ਸਾਹਿਬ ਨੂੰ ਫੜ ਕੇ ਅੰਦਰ ਦੇਵਾਂਗੇ ਮਾਨ ਸਾਹਿਬ ਨੇ ਨੁਕਸਾਨ ਕਿਹੜਾ ਕੀਤਾ ਪੰਜਾਬ ਦਾ ਬਲਕਿ ਪੰਜਾਬ ਨੂੰ ਸਹੀ ਲੀਹਾਂ ਦੇ ਉੱਤੇ ਪਿਛਲੇ 64 ਸਾਲਾਂ ਦੇ ਦੌਰਾਨ ਇਸ ਵੇਲੇ ਜੇ ਪੰਜਾਬ ਪਿਆ ਤੇ ਉਹ ਚੀਜ਼ ਇਹਨਾਂ ਤੋਂ ਬਰਦਾਸ਼ਤ ਨਹੀਂ ਹੋ ਰਹੀ ਹੌਲੀ ਹੌਲੀ ਇਹਨਾਂ ਦੇ ਮੂੰਹ ਦੇ ਵਿੱਚੋਂ ਉਹ ਗੱਲਾਂ ਤਾਂ ਨਿਕਲ ਹੀ ਰਹੀਆਂ ਨੇ ਜਿਹੜੀਆਂ ਇੱਥੇ ਰਿਪੀਟ ਨਹੀਂ ਕੀਤੀਆਂ ਜਾ ਸਕਦੀਆਂ ਉਹਦੇ ਨਾਲ ਨਾਲ ਹੁਣ ਅਸਲੀਅਤ ਤੋਂ ਪਰਦਾ ਵੀ ਆਪ ਹੀ ਜਿਹੜਾ ਉਹ ਚੁੱਕਣ ਲੱਗੇ ਨੇ ਕਿ ਮੈਂ ਫਲਾਣੇ ਨੂੰ ਹਰਾਉਣ ਦੇ ਵਾਸਤੇ ਗਿਆ ਸੀ ਫੁਲਾਣੇ ਨੂੰ ਜਿਤਾਉਣ ਦੇ ਵਾਸਤੇ